ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ, ਜਿਸ ਸ਼ੋਅ ਦੇ ਵਿੱਚ ਅੱਜ ਗੱਲ ਹੋਏਗੀ ਦੋ ਅਜਿਹੀਆਂ ਧਿਰਾਂ ਦੀ ਜੋ ਸੜਕਾਂ ਤੇ ਨੇ। ਇੱਕ ਨੇ ਕਿਸਾਨ ਤੇ ਦੂਜੇ ਨੇ ਠੇਕਾ ਮੁਲਾਜ਼ਮ। ਇੱਕ ਨੇ ਨੱਕ ਦੇ ਵਿੱਚ ਦਮ ਕੀਤਾ ਹੋਇਆ ਬੀਜੇਪੀ ਦੇ ਉਮੀਦਵਾਰਾਂ ਤੇ, ਤੇ ਦੂਜਾ ਸੀਐਮ ਸਾਹਿਬ ਤੇ ਸੀਐਮ ਸਾਹਿਬ ਦੇ ਉਮੀਦਵਾਰਾਂ ਦੀ। ਮੁਲਾਜ਼ਮ ਜਥੇਬੰਦੀਆਂ, ਕੱਚੇ ਮੁਲਾਜ਼ਮ ਜਿਹੜੇ ਨੇ, ਠੇਕਾ ਮੁਲਾਜ਼ਮ ਨੇ ਜਿਹੜੇ, ਉਹ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਜਿੱਥੇ ਜਿੱਥੇ ਮੁੱਖ ਮੰਤਰੀ ਜਾਂਦੇ ਨੇ, ਉੱਥੇ ਉੱਥੇ ਉਹ ਕਾਲੀਆਂ ਝੰਡੀਆਂ ਲੈ ਕੇ ਪਹੁੰਚ ਜਾਂਦੇ ਨੇ। ਹਾਲਾਂਕਿ ਉਹਨਾਂ ਦੇ ਨਾਲ ਜੋ ਵਤੀਰਾ ਕੀਤਾ ਜਾਂਦਾ ਹੈ, ਜੋ ਉਹਨਾਂ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ, ਉਹ ਤਸਵੀਰਾਂ ਵੀ ਲਗਾਤਾਰ ਜਨਤਾ ਦੇਖ ਰਹੀ ਹੈ। ਪਰ ਇਸ ਸਭ ਦੇ ਬਾਵਜੂਦ ਇਹ ਲੋਕ ਪ੍ਰਦਰਸ਼ਨ ਕਰਨ ਤੋਂ ਹਟ ਨਹੀਂ ਰਹੇ। ਇਹ ਕਹਿੰਦੇ ਨੇ ਕਿ ਸਾਡੀਆਂ ਮੰਗਾਂ ਨੇ, ਜਿਨ੍ਹਾਂ ਮੰਗਾਂ ਤੇ ਖੁਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ ਕਿ ਸੱਤਾ ਦੇ ਵਿੱਚ ਆਂਦੇ ਹੀ ਪੂਰੀਆਂ ਕਰਾਂਗੇ, ਪਰ ਉਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੋਈਆਂ, ਇਸ ਕਰਕੇ ਅਸੀਂ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਤੁਸੀਂ ਉਹ ਤਸਵੀਰਾਂ ਵੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ, ਜਿਨ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿੱਥੇ ਜਿੱਥੇ ਵੀ ਸੀਐਮ ਸਾਹਿਬ ਰੈਲੀਆਂ ਕਰਨ ਦੇ ਲਈ ਜਾਂਦੇ ਨੇ ਜਾਂ ਪ੍ਰਚਾਰ ਕਰਨ ਲਈ ਜਾਂਦੇ ਨੇ, ਉਹਨਾਂ ਦਾ ਜ਼ੋਰਦਾਰ ਤਰੀਕੇ ਨਾਲ ਇਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਪ੍ਰਦਰਸ਼ਨ ਕੀਤਾ ਜਾਂਦਾ ਹੈ। ਸ੍ਰੀ ਅਨੰਦਪੁਰ ਸਾਹਿਬ, ਖਰੜ, ਸਮਾਣਾ, ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਾਂ ਇਹਨਾਂ ਦੇ ਇੱਕ ਸਾਥੀ ਦੀ ਮਾਰ ਕੁਟਾਈ ਵੀ ਹੈ ਜਿਹੜੀ ਉਹ ਬਹੁਤ ਬੇਦਰਦ ਤਰੀਕੇ ਨਾਲ ਕੀਤੀ ਗਈ। ਦੂਜੀ ਤਸਵੀਰ ਤੁਹਾਨੂੰ ਖਰੜ ਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹਨਾਂ ਦਾ ਪ੍ਰਦਰਸ਼ਨ ਕਰਨ ਦਾ ਤਰੀਕਾ ਨਿਵੇਕਲਾ ਹੀ ਹੈ। ਇਹ ਚੁੱਪਚਾਪ ਭੀੜ ਦੇ ਵਿੱਚ ਖੜੇ ਰਹਿੰਦੇ ਨੇ, ਜਿਵੇਂ ਹੀ ਸੀਐਮ ਸਾਹਿਬ ਕਾਫਲੇ ਦੇ ਸਣੇ ਆਂਦੇ ਨੇ ਤਾਂ ਉਹਨਾਂ ਦਾ ਜ਼ੋਰਦਾਰ ਤਰੀਕੇ ਨਾਲ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ ਜਾਂਦਾ ਹੈ। ਇਹ ਤਿੰਨ ਤਸਵੀਰਾਂ ਵਿਦ ਐਂਬੀਐਂਸ ਨਾਲ ਤੁਸੀਂ ਸੁਣ ਲਓ।
ਪੰਜਾਬ ਸਰਕਾਰ ਮੁਰਦਾਬਾਦ।
ਪ੍ਰਸ਼ਾਸਨ ਵੱਲੋਂ ਸਾਥੀਆਂ ਤੇ ਉਹਨਾਂ ਨੂੰ ਅਰੈਸਟ।
ਪੰਜਾਬ ਸਰਕਾਰ ਮੁਰਦਾਬਾਦ।
ਸੀਐਮ ਸਾਹਿਬ ਦੇ ਜਾਣ ਤੋਂ ਬਾਅਦ ਦੇ ਵਿੱਚ ਵੀ ਸਮਾਣਾ ਪ੍ਰਸ਼ਾਸਨ ਵੱਲੋਂ ਸਮੁੱਚੇ ਵਰਕਰ ਸਾਥੀਆਂ ਨੂੰ ਅਰੈਸਟ ਕੀਤਾ ਗਿਆ ਹੈਗਾ।
ਇਹ ਲਗਾਤਾਰ ਵਿਰੋਧ ਪ੍ਰਦਰਸ਼ਨ ਹੋ ਰਿਹਾ ਅਨੰਦਪੁਰ ਸਾਹਿਬ, ਰੋਪੜ ਤੇ ਸਮਾਣਾ। ਇਸ ਸਮਾਣਾ ਦੇ ਵਿੱਚ 3 ਦਿਨ ਲਗਾਤਾਰ ਹੋ ਗਿਆ ਇਹਨਾਂ ਦਾ ਵਿਰੋਧ ਹੋ ਰਿਹਾ। ਸਾਡੇ ਨਾਲ ਕੁਝ ਮਹਿਮਾਨ ਮੌਜੂਦ ਨੇ ਇਸ ਮੁਲਾਜ਼ਮ ਸੰਘਰਸ਼ ਮੋਰਚਾ ਕਮੇਟੀ ਦੇ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਕਮੇਟੀ ਤੋਂ ਬਲਹਾਰ ਸਿੰਘ, ਜੋ ਕਿ ਸੂਬਾ ਪ੍ਰਧਾਨ ਨੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ, ਹਾਕਮ ਸਿੰਘ ਕਨਵੀਨਰ ਨੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ। ਬਹੁਤ ਬਹੁਤ ਸਵਾਗਤ ਹੈ। ਜੇ ਮੈਂ ਗਲਤ ਨਹੀਂ ਹਾਂ ਤਾਂ ਹਾਕਮ ਸਿੰਘ ਨੂੰ ਅੱਜ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਰੱਖਿਆ। ਸ਼ੁਰੂਆਤ ਹਾਕਮ ਸਿੰਘ ਹੋਰਾਂ ਤੋਂ ਕਰ ਲੈਂਦੇ ਹਾਂ। ਹਾਕਮ ਸਿੰਘ ਜੀ, ਲਗਾਤਾਰ ਤੁਹਾਡੇ ਸਾਥੀ ਜਾਂ ਤੁਸੀਂ ਵਿਰੋਧ ਕਰ ਰਹੇ ਹੋ, ਸੀਐਮ ਸਾਹਿਬ ਦਾ ਵਿਰੋਧ ਕਰ ਰਹੇ ਹੋ, ਜਿੱਥੇ ਜਿੱਥੇ ਉਹ ਪ੍ਰਚਾਰ ਲਈ ਜਾਂਦੇ ਨੇ, ਜਿੱਥੇ ਜਿੱਥੇ ਉਹ ਜਾਂਦੇ ਨੇ, ਤੁਸੀਂ ਉਹਨਾਂ ਦਾ ਵਿਰੋਧ ਕਰਦੇ ਹੋ। ਇਹ ਤਰੀਕਾ ਤੁਹਾਨੂੰ ਠੀਕ ਲੱਗਦਾ?
ਸਾਡੇ ਲਵੇ ਸੰਘਰਸ਼ ਤੋਂ ਸਿਵਾ ਕੋਈ ਵੀ ਚਾਰਾ ਹੀ ਨਹੀਂ ਹੈਗਾ, ਕਿਉਂਕਿ ਇਹ ਬਦਕਿਸਮਤੀ ਆ ਪੰਜਾਬ ਦੇ ਲੋਕਾਂ ਦੀ ਕਿ ਜਦੋਂ ਅਸੀਂ ਪਿਛਲੀਆਂ ਸਰਕਾਰਾਂ ਦੇ ਖਿਲਾਫ ਰੋਸ ਧਰਨੇ ਲਾਉਂਦੇ ਸੀਗੇ, ਪਿੱਛੇ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ, ਅਸੀਂ ਲਗਾਤਾਰ ਮੋਰਚਾ ਪਟਿਆਲੇ ਲਾ ਕੇ ਰੱਖਿਆ।
ਜੀ ਜੀ ਜੀ
ਉਸ ਤੋਂ ਬਾਅਦ ਵੀ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਾਹਿਬ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦਿੰਦੇ ਨੇ, ਚੰਨੀ ਮੁੱਖ ਮੰਤਰੀ ਬਣਦਾ, ਤਾਂ ਲਗਾਤਾਰ 1 ਮਹੀਨੇ ਤੋਂ ਉੱਪਰ ਸਾਡਾ ਮੋਰਿੰਡੇ ਦੇ ਵਿੱਚ ਮੋਰਚਾ ਚੱਲਦਾ।
ਹੂੰ
ਇਹਨਾਂ ਮੋਰਚਿਆਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਸਾਡੇ ਹਲਕੇ ਦਾ ਚੇਤਨ ਸਿੰਘ ਜੌੜਾ ਮਾਜਰਾ ਕੈਬਨਿਟ ਮੰਤਰੀ, ਡਾਕਟਰ ਬਲਵੀਰ, ਇਹ ਸਾਰੇ ਦੇ ਸਾਰੇ ਟੋਟਲ ਮੰਤਰੀ ਕੈਬਨਿਟ ਇਹਨਾਂ ਦੇ ਤੇ ਸੁਧੇ ਮੁੱਖ ਮੰਤਰੀ ਸਾਡੇ ਰੋਸ ਧਰਨੇ ਦੇ ਵਿੱਚ ਆ ਕੇ ਸਾਡੇ ਨਾਲ ਵੱਡੇ ਵਾਅਦੇ ਕਰਦਾ ਸੀਗਾ ਕਿ ਪੰਜਾਬ ਦੀ ਬਦਕਿਸਮਤੀ ਹੈਗੀ ਕਿ ਮੁਲਾਜ਼ਮ ਕੱਚੇ ਨੇ ਤੇ ਮਹਿਕਮੇ ਪੱਕੇ ਨੇਗੇ, ਤੇ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਊਗੀ ਤਾਂ ਅਸੀਂ ਆਉਣ ਸਾਰ ਪਹਿਲਾਂ ਜਿਹੜਾ ਹਰਾ ਪੈੱਨ ਗਾ ਉਹ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਚੱਲੂਗਾ।
ਹੂੰ ਜੀ ਹੂੰ ਹੂੰ ਜੀ ਹੂੰ
ਪਰੰਤੂ ਬਦਕਿਸਮਤੀ ਹੈਗੀ ਕਿ 2 ਸਾਲ ਤੋਂ ਉੱਪਰ ਦਾ ਸਮਾਂ ਬੀਤਣ ਦੇ ਬਾਵਜੂਦ।
ਹੂੰ ਹੂੰ ਜੀ। ਚਲੋ ਠੀਕ ਹੈ, ਮੈਂ ਤੁਹਾਡੇ ਕੋਲ ਵਾਪਸ ਆਣਾ, ਤੁਹਾਡਾ ਲਿੰਕ ਟੁੱਟ ਗਿਆ ਹਾਕਮ ਸਿੰਘ ਜੀ, ਮੈਂ ਦੁਬਾਰਾ ਕੋਸ਼ਿਸ਼ ਕਰਾਂਗਾ। ਬਲਿਹਾਰ ਸਿੰਘ ਹੋਰਾਂ ਕੋਲ ਜਾਂਦੇ ਹਾਂ। ਬਲਿਹਾਰ ਸਿੰਘ ਜੀ, ਤੁਸੀਂ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਇਲੈਕਸ਼ਨ ਚੱਲ ਰਹੀਆਂ ਨੇ, ਇਲੈਕਸ਼ਨ ਦੇ ਦੌਰਾਨ ਤੁਸੀਂ ਉਹਨਾਂ ਦੇ ਪ੍ਰਚਾਰ ਦੇ ਵਿੱਚ ਵਿਘਨ ਪਾ ਰਹੇ ਹੋ, ਤੁਸੀਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਖਲਲ ਪਾ ਰਹੇ ਹੋ। ਕੀ ਤੁਸੀਂ ਇਹ ਉਹਨਾਂ ਸਾਹਮਣੇ ਮੰਗਾਂ ਨਹੀਂ ਰੱਖੀਆਂ ਕਿ ਤੁਸੀਂ ਇਹ ਕਿਹਾ ਸੀ ਕਿ ਜਦੋਂ ਸੱਤਾ ਦੇ ਵਿੱਚ ਆਏ ਤਾਂ ਸਭ ਤੋਂ ਪਹਿਲਾਂ ਤੁਹਾਡਾ ਕੰਮ ਕਰਾਂਗੇ?
ਦੇਖੋ ਜੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਹੈ, ਇਹਨਾਂ ਨੂੰ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਆਈ ਹੈ, ਇਹਨਾਂ ਦੇ ਵਿਧਾਇਕਾਂ ਨੂੰ, ਇਹਨਾਂ ਦੇ ਚੁਣੇ ਹੋਏ ਕੈਬਨਿਟ ਮੰਤਰੀ ਹੈ ਜਿਹੜੇ ਤੇ ਜੇ ਮੁੱਖ ਮੰਤਰੀ ਸਾਹਿਬ ਆ, ਇਹਨਾਂ ਨੂੰ ਅਸੀਂ ਪੰਜਾਬ ਭਰ ਦੇ ਵਿੱਚ ਜਿਹੜੇ ਮੰਗ ਪੱਤਰ ਆ ਉਹ ਦਿੱਤੇ ਗਏ ਆ।
ਹੂੰ ਜੀ ਹੂੰ ਹੂੰ ਜੀ ਹੂੰ ਹੂੰ
ਸਾਰੇ ਵਿਧਾਇਕਾਂ ਨੂੰ, ਸਾਰਿਆਂ ਨੂੰ ਇਹਨਾਂ ਨੂੰ ਮੰਗ ਪੱਤਰ ਦਿੱਤੇ ਆ।
ਜੀ ਹੂੰ
ਉਸ ਤੋਂ ਬਾਅਦ ਜਦੋਂ ਇਹਨਾਂ ਨੇ ਕਿਹਾ ਸੀ ਵੀ ਚਲੋ ਪਹਿਲਾਂ ਹੁੰਦਾ ਵੀ ਸਮਾਂ ਦਿੱਤਾ 2 ਮਹੀਨੇ 3 ਮਹੀਨੇ ਦਾ, ਅਸੀਂ ਇਹਨਾਂ ਨੂੰ ਸਮਾਂ ਵੀ ਦਿੱਤਾ, 6 ਮਹੀਨੇ ਤੱਕ ਦਾ ਇਹਨਾਂ ਨੂੰ ਸਮਾਂ ਦਿੱਤਾ ਸੀ ਵੀ ਸਰਕਾਰ ਸਾਡੀ ਗੱਲ ਸੁਣੂਗੀ, ਪਰ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ।
ਹੂੰ ਹੂੰ ਜੀ ਹੂੰ
ਸਾਡੇ ਕੋਲ ਇੱਕੋ ਇੱਕ ਰਸਤਾ ਸੀਗਾ ਕਿ ਅਸੀਂ ਸੰਘਰਸ਼ ਕਰਦੇ ਸੀਗੇ।
ਹੂੰ ਠੀਕ ਹੈ ਜੀ।
ਜਦੋਂ ਵੀ ਅਸੀਂ ਸੰਘਰਸ਼ ਕਰਨਾ ਵੱਖ-ਵੱਖ ਥਾਵਾਂ ਤੇ, ਚਾਹੇ ਉਹ ਸੰਗਰੂਰ ਹੋਵੇ, ਚਾਹੇ ਉਹ ਚੰਡੀਗੜ੍ਹ ਹੋਵੇ, ਚਾਹੇ ਕਿਤੇ ਵੀ ਅਸੀਂ ਸੰਘਰਸ਼ ਕਰਦੇ ਹਾਂ, ਤਾਂ ਇਹਨਾਂ ਦਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਜਾਂ ਇਹਨਾਂ ਦਾ ਮੁੱਖ ਸਕੱਤਰ ਮੁੱਖ ਮੰਤਰੀ ਦੇ, ਉਹ ਸਾਨੂੰ ਲਗਾਤਾਰ ਚਿੱਠੀ ਪੱਤਰ ਦਿੰਦੇ ਰਹੇ ਆ।
ਹੂੰ ਜੀ
ਇਹ ਚਿੱਠੀ ਪੱਤਰ ਕੋਈ ਇੱਕ ਵਾਰ ਨਹੀਂ ਦਿੱਤਾ ਹੈਗਾ ਵੀ ਜੇ ਆਪਾਂ ਐਂ ਕਹਿ ਲਈਏ ਵੀ ਇੱਕ ਵਾਰ ਚਿੱਠੀ ਪੱਤਰ ਦਿੱਤਾ ਹੋਵੇ ਮੀਟਿੰਗ ਦਾ ਮੁੱਖ ਮੰਤਰੀ ਨਾਲ।
ਹੂੰ ਹੂੰ ਹੂੰ
ਇਹਨਾਂ ਨੇ ਸਾਨੂੰ 21 ਵਾਰ ਲਿਖਤੀ ਮੀਟਿੰਗਾਂ ਰਿਟਨ ਦੇ ਵਿੱਚ ਦਿੱਤੀਆਂ।
21 ਵਾਰ,
21 ਵਾਰ ਲਿਖਤੀ, 21 ਵਾਰ ਜੀ, 21 ਵਾਰ ਲਿਖਤੀ ਮੀਟਿੰਗ ਦੇ ਵਿੱਚ ਮੀਟਿੰਗਾਂ ਦਿੱਤੀਆਂ।
ਵਾਹ। ਹਾਂ,
ਅਸੀਂ ਚੰਡੀਗੜ੍ਹ ਮੀਟਿੰਗ ਲਈ ਕਰਨ ਲਈ ਜਾਂਦੇ ਰਹੇ ਹਾਂ, ਪਰ ਜਦੋਂ ਅਸੀਂ ਉੱਥੇ,
ਮੀਟਿੰਗਾਂ ਹੋਈਆਂ ਕਿੰਨੀ ਵਾਰੀ ਬਲਹਾਰ ਸਿੰਘ ਜੀ, ਹੋਈਆਂ ਕਿੰਨੀ ਵਾਰੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ, ਜਦੋਂ ਅਸੀਂ ਉੱਥੇ ਮੀਟਿੰਗ ਲਈ ਜਾਂਦੇ ਸੀਗੇ ਤਾਂ ਫਿਰ ਉਹ ਮੀਟਿੰਗ ਲਈ ਮਤਲਬ ਨਾ ਨੁੱਕਰ ਹੈ ਜਿਹੜੀ ਉਹ ਕਰ ਦਿੱਤੀ ਜਾਂਦੀ ਸੀ ਵੀ ਅੱਜ ਮੁੱਖ ਮੰਤਰੀ ਸਾਹਿਬ ਕੋਲ ਤਾਂ ਟਾਈਮ ਨਹੀਂ ਹੈ।
ਹੂੰ ਹੂੰ
ਇਸੇ ਤਰ੍ਹਾਂ ਮਤਲਬ ਜਿਹੜੇ 21 ਤੋਂ ਵੱਧ ਸਮਾਂ ਜਿਹੜਾ ਉਹ ਲੰਘ ਗਿਆ ਵੀ ਕਿਸੇ ਵੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ, ਜਿਹੜਾ ਭਗਵੰਤ ਮਾਨ ਸਾਹਿਬ ਹੈ, ਇਹਨਾਂ ਨੇ ਸਾਡੇ ਨਾਲ ਇੱਕ ਵੀ ਵਾਰ ਮੀਟਿੰਗ ਨਹੀਂ ਕੀਤੀ।
ਹੂੰ ਹਾਂ
ਜਿਹੜੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀਗੇ, ਖਟਕੜ ਕਲਾਂ ਦੇ ਵਿੱਚ ਸਹੁੰ ਖਾਧੀ ਸੀ ਜਿਨ੍ਹਾਂ ਨੇ ਭਗਤ ਸਿੰਘ ਦੀ, ਵੀ ਮੈਂ ਪੰਜਾਬ ਨੂੰ ਧਰਨਾ ਮੁਕਤ ਕਰੂੰਗਾ, ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਾਂਗੇ, ਹਰੇਕ ਕੱਚਾ ਕਾਮੇ ਨੂੰ ਪੱਕਾ ਕਰਾਂਗੇ, ਪੰਜਾਬ ਦੇ ਵਿੱਚ ਕੱਚੇ ਨਾਮ ਦਾ ਕੋਈ ਸ਼ਬਦ ਨਹੀਂ ਹੋਏਗਾ।
ਜੀ ਹਾਂ ਹਾਂ
ਪਰ ਅੱਜ ਤੁਸੀਂ ਦੇਖਿਆ ਰੋਪੜ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਖਰੜ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਅੱਜ ਸਮਾਣੇ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਕੱਲ ਬਠਿੰਡੇ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਵੱਖ-ਵੱਖ ਥਾਵਾਂ ਤੇ।
ਹੂੰ ਜੀ ਜੀ ਹਾਂ
ਮਤਲਬ ਕੋਈ ਜਿਹੜਾ ਆਪਾਂ ਇਹ ਤੁਸੀਂ ਸਵਾਲ ਕੀਤਾ ਵੀ ਇਹ ਪ੍ਰਦਰਸ਼ਨ ਕਰਨਾ ਠੀਕ ਨਹੀਂ ਹੈ, ਅਸੀਂ ਮੰਨਦੇ ਹਾਂ ਵੀ ਠੀਕ ਨਹੀਂ, ਅਸੀਂ ਤਾਂ ਆਪਣੇ ਸਵਾਲਾਂ ਦੇ ਜਵਾਬ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਜਾਂਦੇ ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਖੁਦ ਇਹ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦੇ ਹੋ, ਸਾਨੂੰ ਸਵਾਲਾਂ ਦੇ ਜਵਾਬ ਕਰੋ।
ਹਾਂ ਹਾਂ ਜੀ ਜੀ ਹਾਂ ਬਿਲਕੁਲ
ਇਹ ਗੱਲ ਅਸੀਂ ਨਹੀਂ, ਮੁੱਖ ਮੰਤਰੀ ਸਾਹਿਬ ਨੇ ਕਹੀ ਹੈ। ਪਰ ਜਦੋਂ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਸਵਾਲਾਂ ਦੇ ਜਵਾਬ ਕਰਨ ਜਾਂਦੇ ਹਾਂ ਤਾਂ ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਹੁੰਦੀ ਹੈ, ਸਾਨੂੰ ਪਹਿਲਾਂ ਹੀ ਡਿਟੇਨ ਕਰਕੇ ਘਰਾਂ ਦੇ ਵਿੱਚ ਰੱਖ ਲਿਆ ਜਾਂਦਾ।
ਹੂੰ ਹਾਂ ਹੂੰ ਹੂੰ
ਅੱਜ ਤੁਸੀਂ ਦੇਖਿਆ ਕਿ ਦਫ਼ਤਰ ਦੇ ਵਿੱਚ ਵੀ ਕਾਮੇ ਨੂੰ ਡਿਟੇਨ ਕਰਕੇ ਰੱਖ ਲਿਆ ਗਿਆ, ਰਾਤ ਨੂੰ ਘਰਾਂ ਦੇ ਵਿੱਚ ਛਾਪੇਮਾਰੀ।
ਹੂੰ
ਮਤਲਬ ਜੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਕੇ ਮਾਰਚ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉੱਥੇ ਪੁਲਿਸ ਚੱਕ ਕੇ ਮਤਲਬ ਬੱਸਾਂ ਦੇ ਵਿੱਚ ਸੁੱਟ ਲੈਂਦੀ ਹੈ।
ਚਲੋ ਮੈਂ ਇੱਕ ਮਿੰਟ ਆ ਗਿਆ ਤੁਹਾਡੇ ਕੋਲ, ਇੱਕ ਮਿੰਟ ਆ ਗਿਆ। ਹਾਕਮ ਸਿੰਘ ਜੀ, ਹਾਕਮ ਸਿੰਘ ਜੀ, ਲਗਾਤਾਰ ਅਸੀਂ ਤਸਵੀਰਾਂ ਦੇਖੀਆਂ ਕਿ ਪੁਲਿਸ ਮੁਲਾਜ਼ਮ ਕੁੱਟਦੇ ਹੋਏ ਨਜ਼ਰ ਵੀ ਆਏ, ਕਿਸੇ ਦੀ ਦਸਤਾਰ ਵੀ ਉਤਰੀ। ਇਹ ਇੰਨੀ ਜ਼ੋਰ ਜ਼ਬਰਦਸਤੀ, ਮਤਲਬ ਤੁਸੀਂ ਕੋਈ ਹਿੰਸਕ ਪ੍ਰਦਰਸ਼ਨ ਕਰਦੇ ਹੋ ਤਾਂ ਤੁਹਾਡੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਹੈ?
ਇਹ ਸਾਡੀ ਬਦਕਿਸਮਤੀ ਹੈ ਕਿ ਅਸੀਂ ਪੰਜਾਬ ਦੇ ਵਾਸੀ ਆਂਗੇ ਔਰ ਇਹ ਗੱਲ ਅਸੀਂ ਸਪਸ਼ਟ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਖਾਕੀ ਵਰਦੀ ਵਾਲੇ ਸਾਡੇ ਭੈਣ ਭਰਾ ਨੇਗੇ, ਹਾਲਾਂਕਿ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਨੇ ਕਿ ਜੋ ਪੰਜਾਬ ਦੇ ਵਸਿੰਦੇ ਨੇ, ਪੰਜਾਬ ਦੇ ਆਮ ਲੋਕ ਨੇਗੇ, ਉਹ ਹਰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚੋਂ ਸਮਾਨ ਖਰੀਦਦੇ ਨੇ, ਉਹ ਸਮਾਨ ਦਾ ਟੈਕਸ ਪੇ ਕਰਕੇ ਇਹਨਾਂ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਗੀ ਉਹ ਦਿੱਤੀ ਜਾਂਦੀ ਹੈਗੀ।
ਹੂੰ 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 ਜੀ
ਤੇ ਪਰੰਤੂ ਬਦਕਿਸਮਤੀ ਹੈਗੀ ਕਿ ਇਹ ਸਰਕਾਰ ਦੇ ਚਾਕਰ ਬਣ ਜਾਂਦੇ, ਜਦ ਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈਗਾ ਕਿ ਲੋਕਾਂ ਦੀ ਹਿਫਾਜ਼ਤ ਕਰਨਾ।
ਹੂੰ ਹੂੰ
ਅਸੀਂ ਪ੍ਰਸ਼ਾਸਨ ਦੇ ਨਾਲ ਲਗਾਤਾਰ ਗੱਲ ਕਰਦੇ ਹਾਂ ਵੀ ਸਾਡੇ ਨਾਲ ਇਹ ਮੰਗਾਂ ਦੇ ਉੱਪਰ ਸਰਕਾਰ ਬੈਠੇ, ਅਸੀਂ ਬਿਲਕੁਲ ਬੈਠਣ ਦੇ ਨਾਲ ਤਿਆਰ ਆ, ਪਰ ਸਾਡੇ ਨਾਲ ਗੱਲ ਤਾਂ ਕਰੇ ਘੱਟੋ ਘੱਟ।
ਹੂੰ ਹੂੰ
ਜਿਹੜੀ ਪਾਰਟੀ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ, ਅੰਨਾ ਹਜ਼ਾਰੇ ਦੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚੋਂ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਚੱਲੀ ਹੋਈ ਪਾਰਟੀ, ਅੱਜ ਇਹਨਾਂ ਦੇ ਕੈਬਨਿਟ ਮੰਤਰੀ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਗੰਦ ਪਾਇਆ ਹੋਇਆ।
ਹੂੰ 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 ਬਿਲਕੁਲ। ਔਰ ਉਹੀਓ ਐਮਐਲਏ, ਉਹੀਓ ਕੈਬਨਿਟ ਵਜ਼ੀਰ ਜਿਹੜੇ ਆ ਕੇ ਤੁਹਾਡੇ ਧਰਨਿਆਂ ਦੇ ਵਿੱਚ ਬਹਿੰਦੇ ਰਹੇ ਨੇ ਤੇ ਅੱਜ ਉਹ ਕਹਿੰਦੇ ਨੇ ਕਿ ਤੁਸੀਂ ਗੰਦ ਪਾਇਆ ਹੋਇਆ। ਪਰ ਸਵਾਲ ਬਹੁਤ ਵੱਡਾ ਹੈ ਕਿ ਸਮਾਂ ਬਹੁਤ ਬਲਵਾਨ ਹੁੰਦਾ, ਉਦੋਂ ਸਮਾਂ ਵਿਰੋਧੀ ਧਿਰ ਦਾ ਸੀਗਾ ਤੇ ਅੱਜ ਉਹ ਸੱਤਾਧਾਰੀ ਧਿਰ ਦਾ ਹੈਗਾ। ਬਲਿਹਾਰ ਸਿੰਘ ਜੀ, ਜੋ ਤਸਵੀਰ ਅਨੰਦਪੁਰ ਸਾਹਿਬ ਦੇ ਵਿੱਚ ਦੇਖਣ ਨੂੰ ਮਿਲੀ, ਉਹ ਵਾਕਈ ਲੋਕਾਂ ਨੇ ਬਹੁਤ ਬੁਰਾ ਵੀ ਮਨਾਇਆ ਕਿ ਕਿਵੇਂ ਉਸ ਨੌਜਵਾਨ ਦੇ ਮੂੰਹ ਤੇ ਥੱਪੜ ਮਾਰੇ ਜਾ ਰਹੇ ਸੀ, ਮੁੱਕੇ ਮਾਰੇ ਜਾ ਰਹੇ ਸੀਗੇ। ਇੰਨੀ ਨੌਬਤ ਕਿਉਂ ਆ ਜਾਂਦੀ ਹੈ?
ਨੌਬਤ ਇਹ ਆਉਂਦੀ ਹੈ ਕਿ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸਵਾਲ ਕਰਨ ਜਾਂਦੇ ਹਾਂ, ਆਪਣੇ ਸਵਾਲਾਂ ਦੇ ਜਵਾਬ ਪੁੱਛਣ ਜਾਂਦੇ ਹਾਂ, ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲ ਟਾਈਮ ਨਹੀਂ ਹੈਗਾ ਕਿ ਉਹ ਆਪਣੇ ਸਵਾਲਾਂ ਦੇ ਜਵਾਬ ਦੇ ਦੇਣ।
ਹੂੰ ਹੂੰ
ਉਹ ਅੱਜ ਮਤਲਬ ਜਿਹੜੇ ਮੁੱਖ ਮੰਤਰੀ ਕਹਿੰਦੇ ਸੀ ਵੀ ਅਸੀਂ ਪੰਜਾਬ ਨੂੰ ਧਰਨਾ ਮੁਕਤ ਕਰ ਦੇਣਾ, ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗਣ ਦੇਣਾ, ਅੱਜ ਜਦੋਂ ਅੱਜ ਕੋਈ ਧਰਨਾ ਨਹੀਂ, ਅੱਜ ਤਾਂ ਗੱਲਬਾਤ ਪੁੱਛਣ ਜਾਂਦੇ ਹਾਂ, ਅੱਜ ਸਵਾਲਾਂ ਦੇ ਜਵਾਬ ਪੁੱਛਣ ਜਾਂਦੇ ਹਾਂ, ਮਤਲਬ ਉਹ ਡੰਡਾ ਇਸ ਕਰਕੇ ਫੇਰਦੇ ਨੇ ਕਿ ਮੁੱਖ ਮੰਤਰੀ ਸਾਹਿਬ ਕੋਲ ਸਵਾਲਾਂ ਦੇ ਜਵਾਬ ਨਹੀਂ ਹੈ, ਕਿਉਂਕਿ ਉਹਨਾਂ ਨੇ 2 ਸਾਲ ਬੀਤ ਗਏ, ਨਾ ਤਾਂ ਆਊਟਸੋਰਸਿੰਗ ਵਾਲਿਆਂ ਨੂੰ ਰੈਗੂਲਰ ਕੀਤਾ, ਨਾ ਐਨਲਿਸਟਮੈਂਟ ਵਾਲਿਆਂ ਨੂੰ ਰੈਗੂਲਰ ਕੀਤਾ, ਨਾ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਿਸ਼ਚਿਤ ਕੀਤੀ, ਨਾ ਸਰਕਾਰੀ ਅਦਾਰਿਆਂ ਦੇ ਵਿੱਚੋਂ ਨਿੱਜੀਕਰਨ ਦੀ ਨੀਤੀ ਰੱਦ ਹੋਈ।
ਜੀ ਹੂੰ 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 ਹੂੰ
ਲਗਾਤਾਰ ਸਰਮਾਏਦਾਰਾਂ ਨੂੰ ਇੱਥੇ ਵਾੜਿਆ ਜਾ ਰਿਹਾ, ਕੰਪਨੀਆਂ ਨੂੰ ਸਾਰਾ ਕੁਝ ਵੇਚਿਆ ਜਾ ਰਿਹਾ ਹੈ। ਮਤਲਬ ਸਰਕਾਰ ਦਾ ਮਸਲਾ ਇਹ ਹੈ ਵੀ ਸਰਕਾਰ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ, ਜਿਹੜੇ ਮਤਲਬ ਵਿਦਵਾਨ ਗਲਤ ਕਮੈਂਟ ਵੀ ਕਰਦੇ ਆ, ਬਹੁਤ ਸਾਰਾ ਕੁਝ ਚੱਲਦਾ ਵੀ ਸਰਕਾਰ ਸਰਕਾਰੀ ਅਦਾਰੇ ਵੇਚ ਰਹੀ ਹੈ, ਜਿੱਥੋਂ ਲੋਕਾਂ ਨੂੰ ਸਹੂਲਤਾਂ ਮਿਲਣੀਆਂ, ਜਿੱਥੋਂ ਲੋਕਾਂ ਨੂੰ ਗਰੰਟੀ ਮਿਲਣੀ ਆ, ਉਹ ਸਾਰਾ ਕੁਝ ਮਤਲਬ ਵੇਚਿਆ ਜਾ ਰਿਹਾ।
ਹੂੰ ਜੀ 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 ਹਾਂ ਹੂੰ ਹੂੰ
ਇਸ ਕਰਕੇ ਸਰਕਾਰ
ਬਲਹਾਰ ਸਿੰਘ ਜੀ, ਤੁਹਾਡੀਆਂ ਮੰਗਾਂ ਕੀ ਨੇ, ਤੁਹਾਡੀਆਂ ਡਿਮਾਂਡਸ ਕੀ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ, ਜਾਂ ਤੁਹਾਡੇ ਸਵਾਲ ਕੀ ਨੇ ਜਿਨ੍ਹਾਂ ਤੇ ਜਵਾਬ ਤੁਸੀਂ ਸੀਐਮ ਸਾਹਿਬ ਤੋਂ ਚਾਹੁੰਦੇ ਹੋ?
ਸਾਡੀ ਡਿਮਾਂਡ ਪਹਿਲੀ ਹੈ ਕਿ ਜਿਹੜਾ ਨਿੱਜੀਕਰਨ ਦੀ ਨੀਤੀ ਹੈ, ਜਿਹੜਾ ਪੁਆੜੇ ਦੀ ਜੜ ਹੈ, ਜਿਹਨੇ ਸਾਰਾ ਕੁਝ ਮਤਲਬ ਕੰਡੇ ਬੀਜੇ ਹੋਏ ਆ, ਕਿ ਨਿੱਜੀਕਰਨ ਦੀ ਨੀਤੀ ਸਰਮਾਏਦਾਰਾਂ ਨੂੰ ਇੱਥੇ ਜਿਹੜਾ ਕੰਪਨੀਆਂ ਦੇ ਥਰੂ ਜਿਹੜਾ ਸਾਡੇ ਦੇ ਠੇਕੇਦਾਰ ਕੰਪਨੀਆਂ ਵੱਡੀਆਂ ਲਿਆ ਕੇ ਇੱਥੇ ਵਾੜੀਆਂ ਗਈਆਂ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਸਮੂਹ ਆਊਟਸੋਰਸਡ ਐਨਲਿਸਟਮੈਂਟ ਠੇਕੇਦਾਰ ਕੰਪਨੀਆਂ ਸੁਸਾਇਟੀ ਵਾਲਿਆਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕੀਤਾ ਜਾਵੇ।
ਹੂੰ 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 ਹੂੰ
ਇਹ ਮਤਲਬ ਸਾਡੀਆਂ ਮੰਗਾਂ। ਦੂਜਾ ਹੈਗਾ ਕਿ ਅਸੀਂ ਅੱਜ ਜਿਹੜੀ ਤਨਖਾਹ ਹੈ ਸਾਨੂੰ ਉਹ ਘੱਟੋ ਘੱਟ 10,000 ਰੁਪਏ ਤਨਖਾਹ ਮਿਲਦੀ ਹੈ।
ਜੀ ਹੂੰ
ਅੱਜ ਦੇ ਸਮੇਂ ਦੇ ਵਿੱਚ ਕੀ ਬੰਦਾ 10,000 ਦੇ ਨਾਲ ਗੁਜ਼ਾਰਾ ਕਰ ਲੇਗਾ? ਨਹੀਂ ਕਰ ਸਕਦਾ।
ਬਿਲਕੁਲ ਠੀਕ ਹੈ। ਹੂੰ
10,000 ਰੁਪਏ ਤਨਖਾਹ ਮਿਲਦੀ ਆ, ਘਰਾਂ ਦਾ ਗੁਜ਼ਾਰਾ ਚਲਾਉਣਾ ਬਹੁਤ ਮੁਸ਼ਕਲ ਹੋਇਆ ਹੋਇਆ।
ਹੂੰ ਹੂੰ
ਅਸੀਂ ਇਹ ਕਹਿੰਦੇ ਵੀ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ, ਜੋ ਕਾਨੂੰਨ ਕਹਿੰਦਾ 1948 ਐਕਟ ਕਹਿੰਦਾ ਉਹ ਘੱਟੋ ਘੱਟ ਗੁਜ਼ਾਰੇਯੋਗ ਜਿਹੜੀ ਤਨਖਾਹ ਹੈ ਉਹ ਦਿੱਤੀ ਜਾਵੇ।
ਹੂੰ ਜੀ ਹੂੰ ਹੂੰ
ਦੂਜਾ ਹੋਰ ਮੰਗਾਂ ਜਿਹੜੀਆਂ ਮਤਲਬ ਕੋਈ ਹਾਦਸਾ ਹੋ ਜਾਂਦਾ, ਅਸੀਂ ਬਿਜਲੀ ਅਦਾਰੇ ਨਾਲ ਡਿਪਾਰਟਮੈਂਟ 'ਚ ਕੰਮ ਕਰਦੇ ਹਾਂ।
ਹੂੰ
ਅਸੀਂ ਲੋਕਾਂ ਜਿਹੜੇ ਅੱਜ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ ਵੀ ਬਿਜਲੀ ਸਪਲਾਈ ਬਹਾਲ ਹੋ ਗਈ ਹੈ ਜੀ, ਬਿਜਲੀ ਸਪਲਾਈ ਚੱਲ ਰਹੀ ਆ, ਬਿਜਲੀ ਸਪਲਾਈ ਨੂੰ ਅਸੀਂ ਚਲਾਉਂਦੇ ਹਾਂ।
ਜੀ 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 ਹਾਂ ਹਾਂ ਹਾਂ
350 ਕਾਮੇ ਲਗਾਤਾਰ ਕਰੰਟ ਦੀ ਮੌਤ ਦੇ ਮੂੰਹ 'ਚ ਪੈ ਗਏ, ਲਗਾਤਾਰ ਮਰ ਲਏ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ
ਇਹ ਅੱਜ ਅਸੀਂ ਠੇਕਾ ਮੁਲਾਜ਼ਮ ਮੋਰਚੇ ਦੇ ਬੈਨਰ ਹੇਠ ਸੰਘਰਸ਼ ਕਰ ਰਹੇ ਹਾਂ।
ਹੂੰ
ਇਹਦੇ ਵਿੱਚ ਜਲ ਸਪਲਾਈ ਵਾਲੇ ਕਾਮੇ, ਬਿਜਲੀ ਕਾਮੇ, ਥਰਮਲ ਕਾਮੇ, PWD ਕਾਮੇ, ਵੱਖ-ਵੱਖ ਜਿਹੜੇ ਠੇਕਾ ਆਧਾਰਿਤ ਕਾਮੇ ਆ, ਉਹ ਇਕੱਠੇ ਹੋ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ।
ਹੂੰ ਠੀਕ ਹੈ, ਠੀਕ ਹੈ। ਚਲੋ ਮੈਂ ਇੱਕ ਮਿੰਟ ਆ ਗਿਆ। ਹਾਕਮ ਸਿੰਘ ਜੀ, ਹਾਕਮ ਸਿੰਘ ਜੀ, ਹੁਣ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਚੋਣ ਪ੍ਰਚਾਰ ਚੱਲ ਰਿਹਾ ਹੈ, ਅਜਿਹੇ ਦੇ ਵਿੱਚ ਜ਼ੀਰੋ ਸਰਕਾਰ ਹੈ ਤੇ ਫਿਰ ਸਰਕਾਰ ਕਹੇਗੀ ਅਸੀਂ ਕੁਝ ਕਰ ਹੀ ਨਹੀਂ ਸਕਦੇ। ਸਰਕਾਰ ਹੈ ਤਾਂ ਹੈ ਪਰ ਉਹ ਕੁਝ ਕਰ ਨਹੀਂ ਸਕਦੀ। ਫਿਰ ਅਜਿਹੇ ਦੇ ਵਿੱਚ ਤੁਹਾਡਾ ਧਰਨਾ ਜਾਂ ਇਦਾਂ ਪ੍ਰਦਰਸ਼ਨ ਵਾਜਬ ਹੈ?
ਬਿਲਕੁਲ ਜੀ, ਸਾਡਾ ਧਰਨਾ ਗਾ ਜਿਹੜਾ ਅਸੀਂ ਆਪਦੇ ਆਪ ਨੂੰ ਬਿਲਕੁਲ ਵਾਜਬ ਸਮਝਦੇ ਹਾਂਗੇ, ਕਿਉਂਕਿ ਲਗਾਤਾਰ ਅਸੀਂ ਇਹਨਾਂ ਦੇ MLA ਤੱਕ, ਕੈਬਨਿਟ ਮੰਤਰੀ ਤੱਕ, ਮੁੱਖ ਮੰਤਰੀ ਤੱਕ ਅਪਰੋਚ ਕੀਤੀ ਹੈ ਵੀ ਘੱਟੋ ਘੱਟ ਤੁਸੀਂ ਸਾਡੀ ਗੱਲ ਤਾਂ ਸੁਣ ਲਓ, ਪਰੰਤੂ ਸਾਡੀ ਕੋਈ ਗੱਲ ਨਹੀਂ ਕਰਦੇ।
ਹੂੰ ਹੂੰ
ਦੂਜੇ ਪਾਸੇ ਇਹ ਲੋਕਾਂ ਦੀ ਵਾਹਵਾਹੀ ਖੱਟਣ ਵਾਸਤੇ ਨਿਊਜ਼ਾਂ ਦੇ ਉੱਪਰ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੂੰ ਦਿਖਾਵੇ ਕਰਦੇ ਨੇਗੇ ਕਿ ਅਸੀਂ ਭਗਤ ਸਰਾਭਿਆਂ ਦੇ ਵਾਰਸਾਂਗੇ, ਜਿਹੜੀ ਸਰਕਾਰ ਆ ਗਈ ਪਿੰਡਾਂ ਦੀ ਸੱਥਾਂ।
ਹੂੰ ਜੀ ਹੂੰ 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 ਬਿਲਕੁਲ ਠੀਕ ਹੈ ਗੱਲ ਤੁਹਾਡੀ। ਜੀ ਜੀ, ਤੁਹਾਡਾ ਡਿਸਕਨੈਕਟ ਹੋ ਰਿਹਾ ਵਾਰ-ਵਾਰ। ਇੱਕ ਬਲਹਾਰ ਸਿੰਘ ਜੀ, ਬੜਾ ਅਹਿਮ ਸਵਾਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੁੰਦਾ। ਸਵਾਲ ਇਹ ਹੈ ਕਿ ਕਿਉਂਕਿ ਜਿਵੇਂ ਰੋਸ ਮੁਜ਼ਾਹਰਾ ਕਰਨ ਲਈ ਤੁਸੀਂ ਜਾਂਦੇ ਹੋ, ਆਮ ਲੋਕਾਂ ਦੇ ਵਿੱਚ ਤੁਹਾਡੀ ਛਵੀ ਹੈ ਜਿਹੜੀ ਉਹ ਖਰਾਬ ਨਹੀਂ ਕੀਤੀ ਜਾ ਰਹੀ? ਦੇਖੋ, ਇਹ ਹਰ ਥਾਂ ਤੇ ਪ੍ਰੋਗਰਾਮ ਖਰਾਬ ਕਰਨ ਲਈ ਪਹੁੰਚ ਜਾਂਦੇ ਨੇ, ਇਹ ਪ੍ਰੋਗਰਾਮ ਦੇ ਵਿੱਚ ਵਿਘਨ ਪਾਉਣ ਲਈ ਪਹੁੰਚ ਜਾਂਦੇ ਨੇ।
ਦੇਖੋ ਜੀ, ਜਿਹੜੇ ਆਮ ਲੋਕ ਹੈ, ਜਿੱਥੇ ਤੱਕ ਅਸੀਂ ਸੁਣਿਆ ਲੋਕਾਂ ਦੀ ਵੀ ਗੱਲ ਇਹ ਆ ਰਹੀ ਹੈ ਵੀ ਸਰਕਾਰ ਨੇ ਕੀਤਾ ਕੁਝ ਨਹੀਂ ਹੁਣ ਤੱਕ, ਜਿਹੜੇ 2 ਸਾਲਾਂ ਦੇ ਅਰਸੇ ਦੇ ਵਿੱਚ ਕੋਈ ਕੀਤਾ ਕੁਝ ਨਹੀਂ।
ਹੂੰ ਹੂੰ ਹੂੰ
ਜਿਹੜੇ ਉਹਨਾਂ ਦੇ ਨਾਲ ਅਸੀਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਨੇ, ਮੈਂ ਸ਼ਬਦ ਵਰਤਣਾ ਚਾਹੁੰਦਾ ਵੀ ਕੁਝ ਇਹੋ ਜਿਹੇ ਗੁੰਡੇ ਵੀ ਵਿੱਚ ਰੱਖੇ ਹੋਏ ਆ ਜਿਹੜੇ ਮਾਰ ਕਟਾਈ ਕਰਦੇ ਆ, ਜਿਨ੍ਹਾਂ ਦੇ ਕੋਲੇ ਕੋਈ ਅਹੁਦਾ ਨਹੀਂ ਹੈ, ਜਿਨ੍ਹਾਂ ਦੇ ਕੋਲ ਕੋਈ, ਚਲੋ ਠੀਕ ਹੈ ਪੁਲਿਸ ਜਿਹੜਾ ਮੈਜਿਸਟ੍ਰੇਟ ਨੇ ਕੰਮ ਕਰਨਾ ਹੁੰਦਾ ਉਹ ਲਾਈਨ ਆਰਡਰ ਨੂੰ ਮੇਨਟੇਨ ਕਰਨਾ ਹੈ, ਪਰ ਜਿਹੜੇ ਕੁਝ ਗੁੰਡੇ ਵੀ ਮਤਲਬ ਅਨਸਰ ਜਿਹੜੇ ਵਿੱਚ ਰੱਖੇ ਹੁੰਦੇ, ਜਿਵੇਂ ਤੁਸੀਂ ਰੋਪੜ ਦੇ ਵਿੱਚ ਦੇਖਿਆ ਬਿਨਾਂ ਵਰਦੀ ਤੋਂ ਮਤਲਬ ਮੁਲਾਜ਼ਮ, ਕੋਈ ਮੁਲਾਜ਼ਮ ਸੀ ਪਤਾ ਨਹੀਂ ਕੌਣ ਸੀ, ਬਿਨਾਂ ਵਰਦੀ ਤੋਂ ਕੁੱਟ ਰਹੇ ਨੇ।
ਜੀ ਹੂੰ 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 ਹੂੰ
ਵੀ ਜਿਹੜੇ ਮਤਲਬ ਲੋਕ ਹੈ, ਲੋਕ ਤਾਂ ਸਾਡਾ ਸਹਾਰਾ ਬਣ ਰਹੇ ਆ, ਲੋਕ ਤਾਂ ਗੱਲ ਕਹਿ ਰਹੇ ਆ ਵੀ ਕੱਚੇ ਮੁਲਾਜ਼ਮ ਪੱਕੇ ਹੋਣੇ ਚਾਹੀਦੇ ਆ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੀ ਗਰੰਟੀ ਹੋਣੀ ਚਾਹੀਦੀ ਆ।
ਹੂੰ ਹੂੰ
ਮਤਲਬ ਲੋਕਾਂ ਵੱਲੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ। ਲੋਕ ਪਿੰਡਾਂ ਦੇ ਵਿੱਚ ਵੀ ਜਾਂਦੇ ਆ, ਸ਼ਹਿਰਾਂ ਦੇ ਵਿੱਚ ਵੀ ਜਾਂਦੇ ਆ, ਜਿੱਥੋਂ ਵੀ ਹੁੰਗਾਰਾ ਇਹ ਮਿਲਦਾ ਵੀ ਇਸ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਕੁਝ ਨਹੀਂ ਕੀਤਾ, ਕਿਉਂਕਿ ਸਾਡੇ ਨਾਲ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਪੂਰਾ ਇਹਨਾਂ ਦਾ ਨਹੀਂ ਨੇਪਰੇ ਨਹੀਂ ਚੜਿਆ ਹੈਗਾ।
ਹੂੰ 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 ਬਿਲਕੁਲ ਠੀਕ ਹੈ। ਮੈਂ ਕੋਸ਼ਿਸ਼ ਕਰਦਾ ਜੇ ਹਾਕਮ ਸਿੰਘ ਹੋਰਾਂ ਨਾਲ ਦੁਬਾਰਾ ਗੱਲ ਹੁੰਦੀ ਹੈ। ਹਾਕਮ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਹਾਂਜੀ
ਹਾਕਮ ਸਿੰਘ ਜੀ, ਇਹ ਦੱਸਿਓ ਕਿ ਤੁਹਾਨੂੰ ਵੀ ਅੱਜ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਪੁਲਿਸ ਵੱਲੋਂ? ਅੱਜ ਕਿੱਥੇ ਪ੍ਰਦਰਸ਼ਨ ਕੀਤਾ ਤੁਸੀਂ?
ਬਿਲਕੁਲ, ਸਾਨੂੰ ਅਸੀਂ ਸਮਾਣੇ ਦੇ ਵਿੱਚ ਸੀਗਾ ਪ੍ਰਦਰਸ਼ਨ ਕੀਤਾ ਗਾ ਸਾਨੇ ਅੱਜ ਸਮਾਣੇ ਦੇ ਵਿੱਚ, ਯਾਨੀ ਕਿ ਤਿੰਨ ਜਗ੍ਹਾ ਦੇ ਉੱਪਰ ਸਾਨੇ ਮੁੱਖ ਮੰਤਰੀ ਦਾ ਵਿਰੋਧ ਹੈਗਾ ਜਿਹੜਾ ਕੀਤਾ ਸੀਗਾ।
ਹਾਂ
ਅਲੱਗ-ਅਲੱਗ ਸਾਥੀ ਸੀਗੇ ਜਿਹੜੇ ਤਿੰਨ ਜਗ੍ਹਾ ਦੇ ਉੱਪਰ ਗਏ ਸੀਗੇ, ਔਰ ਤਿੰਨੇ ਜਗ੍ਹਾ ਤੋਂ ਹੀ ਸਾਡੇ ਸਾਥੀ ਤਕਰੀਬਨ 15 ਤੋਂ 16 ਸਾਥੀ ਨੇ ਜਿਹੜੇ ਉਹ ਸਿਟੀ ਥਾਣੇ ਦੇ ਵਿੱਚ ਅਰੈਸਟ ਕੀਤਾ ਗਿਆ।
ਜੀ ਜੀ ਹੂੰ
ਬਾਕੀ ਤਕਰੀਬਨ 70 ਤੋਂ 80 ਸਾਥੀ ਸੀਗੇ ਜਿਹੜੇ ਸਾਨੂੰ ਸਾਰਿਆਂ ਨੂੰ ਪੰਜਾਬ ਰਾਜ ਬਿਜਲੀ ਬੋਰਡ ਦਾ ਜਿਹੜਾ ਗ੍ਰਿਡ ਸੀਗਾ ਤੇ ਉਹਦੇ ਵਿੱਚ ਯਾਨੀ ਕਿ ਬੰਦੀ ਬਣਾ ਕੇ ਰੱਖਿਆ ਹੈਗਾ।
ਹੂੰ ਹੂੰ ਹੂੰ
ਤੇ ਯਾਨੀ ਕਿ ਹੁਣ ਤੋਂ ਤਕਰੀਬਨ 15 ਮਿੰਟ ਪਹਿਲਾਂ ਹੀ ਜਦੋਂ ਕਿ ਯਾਨੀ ਕਿ ਭਰਾਤਰੀ ਜਥੇਬੰਦੀਆਂ ਵੱਲੋਂ ਜਦੋਂ ਅਪਰੋਚ ਕੀਤੀ ਗਈ ਵੀ ਜੇਕਰ ਤੁਸੀਂ ਸੰਘਰਸ਼ ਵਾਲੇ ਸਾਥੀਆਂ ਨੂੰ ਛੱਡਦੇ ਹੋ ਤਾਂ ਠੀਕ ਆ, ਨਹੀਂ ਫਿਰ ਅਸੀਂ ਆਪਣੀ ਤਿਆਰੀ ਕਰਕੇ ਆ ਰਹੇ ਹਾਂਗੇ।
ਜੀ ਹਾਂ ਹਾਂ
ਤਾਂ ਯਾਨੀ ਕਿ ਸਾਨੂੰ ਹੁਣ ਤੋਂ 15 ਮਿੰਟ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਹੈਗਾ ਜਿਹੜਾ ਉਹ ਰਿਹਾ ਕੀਤਾ ਗਿਆ ਹੈਗਾ।
ਹੂੰ ਸੋ ਜਿਹੜੀ ਸਖਤੀ ਕੀਤੀ ਜਾਂਦੀ ਹੈ, ਮੈਂ ਬਲਹਾਰ ਸਿੰਘ ਜੀ ਤੁਹਾਡੇ ਤੋਂ ਵੀ ਪੁੱਛ ਲੈਣਾ, ਇਸ ਸਖਤੀ ਦੇ ਬਾਵਜੂਦ ਤੁਹਾਡੇ ਜਿਹੜੇ ਜਥੇਬੰਦੀ ਦੇ ਬੰਦੇ ਨੇ ਉਹ ਵਿਰੋਧ ਪ੍ਰਦਰਸ਼ਨ ਤੋਂ ਡਰਦੇ ਨਹੀਂ। ਦੇਖੋ, ਮਾਰ ਕੁਟਾਈ ਵੀ ਕੀਤੀ ਜਾਂਦੀ ਹੈ, ਹਿਰਾਸਤ ਦੇ ਵਿੱਚ ਵੀ ਲਿਆ ਜਾਂਦਾ ਹੈ, ਅੱਗੇ ਵੀ ਤੁਸੀਂ ਇਦਾਂ ਹੀ ਜਾਰੀ ਰੱਖੋਗੇ?
ਬਿਲਕੁਲ ਜੀ, ਲਗਾਤਾਰ ਜਿਹੜਾ ਘੋਲ ਹੈ, ਸੰਘਰਸ਼ ਹੈ, ਉਹ ਜਾਰੀ ਰਹੇਗਾ।
ਹੂੰ
ਜਿਵੇਂ ਮੈਂ ਗੱਲ ਕਰਕੇ ਹਟਿਆ ਵੀ ਅਸੀਂ ਡਰਦੇ ਹਾਂ ਕਿਉਂਕਿ ਅਸੀਂ ਲਗਾਤਾਰ ਮਰ ਰਹੇ ਹਾਂ।
ਆ ਤੁਹਾਡੇ ਸਾਹਮਣੇ ਹਾਕਮ ਸਿੰਘ ਬੈਠਾ, ਉਹ ਕਹਿੰਦੇ ਡਿਟੇਨ ਕਰੀ ਰੱਖਿਆ ਸਾਨੂੰ ਕਿੰਨਾ ਟਾਈਮ, ਬਿਨਾਂ ਪਾਣੀ ਦੇ ਬਿਨਾਂ ਰੋਟੀ ਦੇ ਉੱਥੇ ਬੈਠੇ ਰਹੇ ਕਿੰਨਾ ਟਾਈਮ ਹੈ?
ਬਿਲਕੁਲ ਡਿਟੇਨ ਕਰਕੇ ਰੱਖਦੇ ਆ। ਜਿੱਥੇ ਵੀ ਅਸੀਂ ਜਾਂਦੇ ਆ, ਸਾਡੇ ਮੁਲਾਜ਼ਮ, ਸਾਡੇ ਖੁਦ ਮੇਰੇ ਘਰਾਂ ਦੇ ਵਿੱਚ ਮਤਲਬ ਮੇਰੇ ਸਹੁਰਿਆਂ ਤੱਕ ਅਪਰੋਚ ਕੀਤੀ ਆ, ਵੀ ਉੱਥੇ ਵੀ ਸਾਡੇ ਘਰਦਿਆਂ ਤੱਕ ਵੀ ਅਪਰੋਚ ਕੀਤੀ ਆ, ਵੀ ਉਹਨਾਂ ਨੂੰ ਧਮਕੀਆਂ ਦੇ ਕੇ ਆਏ ਆ।
ਹੂੰ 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 ਹੂੰ
ਮਤਲਬ ਇਹਨਾਂ ਦੀ ਗਿੱਦੜ ਧਮਕੀਆਂ ਤੋਂ ਅਸੀਂ ਇਹ ਸੋਚਿਆ ਹੋਇਆ, ਸਾਡੇ ਵਰਕਰਾਂ ਨੇ ਵੀ ਸੋਚਿਆ ਹੈ ਵੀ ਇਹਨਾਂ ਦੀ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ।
ਹੂੰ
ਜਦੋਂ ਤੱਕ ਆਊਟਸੋਰਸ ਲਿਸਟਮੈਂਟ ਕੰਮ ਇਹਨੂੰ ਰੈਗੂਲਰ ਨਹੀਂ ਕਰਦੇ, ਉਦੋਂ ਤੱਕ ਇਹ ਲਗਾਤਾਰ ਸੰਘਰਸ਼ ਜਾਰੀ ਰੱਖਿਆ ਜਾਊਗਾ।
ਹੂੰ ਹੂੰ
ਮਤਲਬ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਸਰਕਾਰ ਸਾਨੂੰ ਡਿਪਾਰਟਮੈਂਟ ਦੇ ਵਿੱਚ ਨਹੀਂ ਲੈਂਦੀ, ਉਦੋਂ ਤੱਕ ਇਹ ਘੋਲ ਲਗਾਤਾਰ ਜਾਰੀ ਰਹੂਗਾ।
ਹਾਂ ਜੀ
ਦੂਜੀ ਗੱਲ ਇਹ ਹੈ ਕਿ ਜਿਹੜਾ ਤੁਸੀਂ ਕਿਹਾ ਸੀ ਹਾਕਮ ਜੀ ਨੂੰ ਸਵਾਲ ਕੀਤਾ ਸੀਗਾ ਵੀ ਹੁਣ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤੇ ਦੇ ਵਿੱਚ ਕੁਝ ਨਹੀਂ ਹੋ ਸਕਦਾ, ਪਰ ਅਸੀਂ ਤਾਂ ਸਾਡੇ ਕੋਲ ਸਮਾਂ ਹੀ ਇਹ ਆ, ਕਿਉਂਕਿ ਅੱਜ ਅੱਗੇ ਅਸੀਂ ਇਹਨਾਂ ਦੇ ਦਰ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨ ਜਾਂਦੇ ਆ, ਇਹ ਸਾਡੀ ਗੱਲ ਨਹੀਂ ਸੁਣਦੇ।
ਜੀ ਹਾਂ ਜੀ ਜੀ ਹੂੰ ਜੀ ਜੀ
ਅੱਜ ਇਹ ਸਾਡੇ ਦਰ ਦੇ ਅੱਗੇ ਆ ਰਹੇ ਆ, ਸਾਡੇ ਦਰਾਂ ਦੇ ਅੱਗੇ ਵੋਟਾਂ ਮੰਗਣ ਆ ਰਹੇ ਆ, ਤਾਂ ਅੱਜ ਅਸੀਂ ਇਹਨਾਂ ਨੂੰ ਜਿਹੜੇ ਸਵਾਲਾਂ ਦੇ ਜਵਾਬ ਆ ਉਹ ਅਸੀਂ ਪੁੱਛਦੇ ਆ, ਪਰ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਜਾਂ ਇਹਨਾਂ ਦੇ ਮੁੱਖ ਮੰਤਰੀ ਆ ਜਾਂ ਇਹਨਾਂ ਦੇ ਕੈਬਨਿਟ ਮੰਤਰੀ ਆ, ਉਹਨਾਂ ਦੇ ਕੋਲ ਸਾਡੇ ਸਵਾਲਾਂ ਦੇ ਜਵਾਬ ਨਹੀਂ।
ਹਾਂ, ਬਿਲਕੁਲ ਜੀ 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 ਹਾਂ ਹਾਂ ਹੂੰ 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 ਮੇਰਾ ਇੱਕ ਆਖਰੀ ਸਵਾਲ ਬਲਹਾਰ ਸਿੰਘ ਜੀ, ਇੱਕ ਛੋਟਾ ਜਿਹਾ ਸਵਾਲ ਆ, ਆਖਰੀ ਸਵਾਲ।
ਤਾਂ ਕਰਕੇ ਇਹ ਡੰਡਾ
ਕਿੰਨੇ ਕੁ ਮੁਲਾਜ਼ਮ ਅਜਿਹੇ ਨੇ ਜਿਹੜੇ ਕੱਚੇ ਨੇ ਜਾਂ ਆਊਟਸੋਰਸਿੰਗ ਤੇ ਨੇ, ਜਿਨ੍ਹਾਂ ਨੂੰ ਵਾਅਦਾ ਕੀਤਾ ਗਿਆ ਸੀਗਾ ਕਿ ਹਰਾ ਪੈਨ ਆਂਦਾ ਹੀ ਤੁਹਾਡੇ ਲਈ ਚੱਲੇਗਾ? ਬਲਹਾਰ ਸਿੰਘ ਜੀ, ਮੇਰਾ ਸਵਾਲ ਤੁਹਾਨੂੰ ਹੈ ਜੀ।
ਜੀ। ਸਾਡੇ ਵਿੱਚ ਘੱਟੋ ਘੱਟ ਵੀ ਮਤਲਬ ਜੇ ਲਾ ਲਈਏ ਜੀ, ਸਾਡੇ ਕੋਲ 5400 ਵਰਕਰ ਸਾਡੇ ਕੋਲ ਹੈ, ਜਲ ਸਪਲਾਈ ਦੇ ਵਿੱਚ 3500 ਵਰਕਰ, ਵੀ ਘੱਟੋ ਘੱਟ ਸਾਡੇ ਕੋਲ 30-35 ਹਜ਼ਾਰ ਜਿਹੜਾ ਮੁਲਾਜ਼ਮ ਹੈ, ਜੇ ਜਿਹੜਾ ਸਾਡੇ ਨਾਲ 25-30 ਹਜ਼ਾਰ ਮੁਲਾਜ਼ਮ ਚੱਲਦਾ।
ਜੀ ਹੂੰ
ਜੇ ਅਸੀਂ ਬਾਹਰ ਦੀ ਗੱਲ ਕਰ ਲਈਏ, ਜਿਹੜੇ ਹੋਰ ਆਊਟਸੋਰਸ, ਕਿਉਂਕਿ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਭਰਤੀ ਕੀਤੇ ਹੋਏ ਆ, ਤਾਂ ਲੱਖ ਦੇ ਲਗਭਗ ਗਿਣਤੀ ਜਿਹੜੀ ਚਲੇ ਜਾਂਦੀ ਆ।
ਓਹੋ ਹੂੰ ਜੀ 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 ਹੂੰ
ਜਿਹੜੀ ਸਾਡੇ ਕੋਲ ਗਿਣਤੀ ਉਹ ਮਤਲਬ 20, 25, 30 ਹਜ਼ਾਰ ਦੇ ਲਗਭਗ ਗਿਣਤੀ ਹੈਗੀ ਆ, ਜਿਹੜੇ ਆਊਟਸੋਰਸ ਤੇ ਲਿਸਟਮੈਂਟ ਠੇਕੇਦਾਰ ਕੰਪਨੀਆਂ ਰਾਹੀਂ ਕੰਮ ਕਰਦੇ ਕੱਚੇ ਕਾਮੇ ਆ, ਜਿਨ੍ਹਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ।
ਹੂੰ ਹੂੰ ਠੀਕ ਹੈ। ਹਾਕਮ ਸਿੰਘ ਜੀ, ਹਾਕਮ ਸਿੰਘ ਜੀ, ਤੁਹਾਡੇ ਹੱਥ ਤੇ ਸੱਟ ਲੱਗੀ ਮੈਂ ਦੇਖ ਰਿਹਾ, ਇਹ ਇਸੇ ਦੌਰਾਨ ਲੱਗੀ ਹੈ ਜਾਂ ਪਹਿਲਾਂ ਤੁਹਾਡੇ ਲੱਗੀ ਹੈ ਸੱਟ?
ਨਹੀਂ ਸਰ, ਇਹ ਤਾਂ ਮੇਰੀਆਂ ਦੋ ਉਂਗਲੀਆਂ ਕੱਟ ਗਈਆਂ ਟੋਕੇ ਵਾਲੀ ਮਸ਼ੀਨ ਦੇ ਵਿੱਚ ਆਉਣ ਕਰਕੇ, ਦੋ ਉਂਗਲੀਆਂ ਨੇ ਜਿਹੜੀਆਂ ਕੱਟ ਗਈਆਂ ਗੀਆਂ, ਇਹ ਯਾਨੀ ਕਿ ਹਫ਼ਤੇ ਹੀ ਹੋਇਆ ਹੈਗਾ।
ਓਹੋ ਹੋ ਹੋ।
ਤੇ ਮੈਂ ਸਰ ਇੱਕ ਤੁਹਾਨੂੰ ਹੋਰ ਗੱਲ ਦੱਸਦੀ ਵੀ ਜਿਹੜੀ
ਉਹਦੇ ਬਾਵਜੂਦ ਵੀ ਤੁਸੀਂ ਪ੍ਰਦਰਸ਼ਨ ਕਰਨ ਲਈ ਆ ਗਏ ਹੈ?
ਪ੍ਰਦਰਸ਼ਨ ਲਗਾਤਾਰ ਚੱਲ ਰਿਹਾ, ਪਰ 2 ਦਿਨ ਪਹਿਲਾਂ ਅਸੀਂ ਪਟਿਆਲੇ ਵੀ ਕਰਕੇ ਆਏ, ਉੱਥੇ ਵੀ ਯਾਨੀ ਕਿ ਪਟਿਆਲੇ ਦੇ ਪ੍ਰਸ਼ਾਸਨ ਵੱਲੋਂ ਸਾਨੂੰ ਲਗਾਤਾਰ ਯਾਨੀ ਕਿ ਬਹਾਦਰਗੜ੍ਹ ਦੇ ਆਸ-ਪਾਸ ਖੇਤਾਂ ਵੀ ਦੀ ਯਾਨੀ ਕਿ ਅਸੀਂ ਕਾਫੀ ਤਕਰੀਬਨ 4-5 ਕਿਲੋਮੀਟਰ।
ਹੂੰ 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 ਚਲੋ, ਬਹੁਤ ਬਹੁਤ ਧੰਨਵਾਦ ਜੀ ਦੋਵੇਂ ਮਹਿਮਾਨਾਂ ਦਾ। ਤੁਹਾਡਾ ਸਿਗਨਲ ਕੱਟ ਗਿਆ। ਹਾਕਮ ਸਿੰਘ ਜੀ, ਅਸੀਂ ਤੁਹਾਡੀ ਆਵਾਜ਼ ਹੈ ਜਿਹੜੀ ਉਹ ਜਨਤਾ ਤੱਕ ਪਹੁੰਚਾਉਣ ਦੀ ਕੋਸ਼ਿਸ਼ ਪੂਰੀ ਕੀਤੀ ਹੈ ਕਿ ਮੁੱਦਾ ਹੈ ਕੀ ਹੈ ਅਸਲ ਦੇ ਵਿੱਚ, ਇਹ ਲੋਕ ਕਿਉਂ ਸੜਕਾਂ ਤੇ ਆਉਂਦੇ ਨੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ, ਕਿਉਂਕਿ ਬੜੀ ਤੇਜ਼ ਰਫ਼ਤਾਰ ਦੇ ਵਿੱਚ ਜਦੋਂ ਸੀਐਮ ਸਾਹਿਬ ਦਾ ਕਾਫਲਾ ਲੰਘਦਾ, ਇਹ ਕਾਫਲੇ ਦੇ ਅੱਗੇ ਵੀ ਆ ਜਾਂਦੇ ਨੇ ਔਰ ਇਹਨਾਂ ਨੂੰ ਵੀ ਪਤਾ ਹੁੰਦਾ ਕਿ ਮੁਲਾਜ਼ਮਾਂ ਵੱਲੋਂ ਮਾਰਕੁੱਟ ਵੀ ਕੀਤੀ ਜਾ ਸਕਦੀ ਹੈ ਜਾਂ ਵਰਕਰਾਂ ਵੱਲੋਂ ਵੀ ਮਾਰਕੁਟਾਈ ਕੀਤੀ ਜਾ ਸਕਦੀ ਹੈ, ਪਰ ਇਹ ਬਾਜ਼ਾਰ ਦੇ ਵਿੱਚ ਵੀ ਇਹ ਵਿਰੋਧ ਪ੍ਰਦਰਸ਼ਨ ਕਰਦੇ ਨੇ, ਕਹਿੰਦੇ ਨੇ ਕਿ ਮਜਬੂਰ ਹੋ ਕੇ ਸਾਨੂੰ ਇਹ ਰੋਸ ਮੁਜ਼ਾਹਰਾ ਵਿਰੋਧ ਕਰਨਾ ਪੈ ਰਿਹਾ।